ਰਨਿੰਗ ਕਰਨ ਆਏ ਆ, ਅੱਜ ਮੌਸਮ ਬਹੁਤ ਖਰਾਬ ਆ। ਮਾਲਕਾ ਉਹਦੇ ਕਹਿੰਦਾ ਮਿਹਰ ਹੀ ਰੱਖ, ਇਹਦਾ ਭਰਾਵਾ ਬਹੁਤ ਜਣਿਆਂ ਦੀਆਂ ਕਣਕਾਂ ਵੱਢਣ ਵਾਲੀਆਂ ਪਈਆਂ ਤੇ ਅੱਧਿਓਂ ਵੱਧ ਇਹ ਤੂੜੀਆਂ ਬਣਾਉਣ ਵਾਲੀਆਂ ਪਈਆਂ। ਵੀਰ ਮੇਰੇ, ਜੇ ਸੱਤਰ ਸੱਤਰ ਸਾਲ ਦੇ ਬਜ਼ੁਰਗ ਸੁਬਾਹ ਉੱਠ ਕੇ ਸੈਰ ਕਰ ਸਕਦੇ ਤੇ ਆਪਾਂ ਵੀ ਹੱਲਾ ਮਾਰੀਏ, ਹਨਾ। ਲਓ ਜੀ, ਕਰਕੇ ਰਨਿੰਗ, ਕੁਦਰਤ ਦਾ ਨਜ਼ਾਰਾ ਵੇਖ ਕੇ ਘਰੇ ਆ ਕੇ ਆਪਾਂ ਫਿਰ ਤੁਹਾਨੂੰ ਪਤਾ ਹੀ ਆ, ਮੋਸਟ ਫੇਵਰੇਟ ਆਪਣੀਆਂ ਐਕਸਰਸਾਈਜ਼ਾਂ ਜਿਹੜੀਆਂ ਹੁੰਦੀਆਂ ਪੰਜ ਸੱਤ ਆਪਾਂ ਉਹ ਆ ਕੇ ਕਰੀਆਂ। ਵੇਟ ਘਟਾਉਣ ਲਈ ਬਾਹਲਾ ਐਫਰਟ ਦੀ ਲੋੜ ਨਹੀਂ ਆ, ਬਸ ਵੀ ਆਪਾਂ ਮਿੱਠਾ ਅਤੇ ਤਲਿਆ ਘੱਟ ਕਰ ਦਿਓ, ਵੇਟ ਆਪੇ ਘਟੀ ਜਾਣਾ। ਰੋਜ਼ ਆਪਣੇ ਸਰੀਰ ਨੂੰ ਚਾਲੀ ਪੰਤਾਲੀ ਮਿੰਟ ਦੇਣੇ ਸ਼ੁਰੂ ਕਰ ਦਿਓ। ਇਹ ਨਾਲ ਤੁਹਾਡੇ ਸਰੀਰ ਨੂੰ ਆਪੇ ਪਤਾ ਲੱਗਣ ਲੱਗ ਜਾਣਾ ਹਫ਼ਤੇ ਦੇ ਵਿੱਚ ਵੀ ਹਾਂ ਵੀ ਅਸੀਂ ਹੌਲੀ ਹੌਲੀ ਫਿੱਟ ਹੋ ਰਹੇ ਹਾਂ, ਠੀਕ ਹੈ ਨਾ। ਅਤੇ ਆਪਾਂ ਨੂੰ ਬਹੁਤ ਲੋੜ ਹੈ ਐਕਸਰਸਾਈਜ਼ਾਂ ਦੀ। ਜਿਹੜੇ ਹਿਸਾਬ ਨਾਲ ਆਪਾਂ ਮਿੱਠਾ ਅਤੇ ਤਲਿਆ ਖਾਂਦੇ ਹਾਂ ਨਾ, ਉਹਦੇ ਲਈ ਤਾਂ ਆਪਾਂ ਨੂੰ ਮਿਹਨਤ ਦੀ ਬਹੁਤ ਜ਼ਿਆਦਾ ਲੋੜ ਆ। ਤਾਂ ਸਾਰੇ ਮਿਹਨਤ ਕਰਿਆ ਕਰੋ ਅਤੇ ਆਪਾਂ ਫਿੱਟ ਹੋਣਾ ਐਤਕੀ ਗਰਮੀਆਂ ਗਰਮੀਆਂ 'ਚ, ਠੀਕ ਆ ਬਈ। ਆਪਾਂ ਨਾਲੇ ਕਿਹੜਾ ਕੋਈ ਜਿੰਮ ਨਹੀਂ ਜਾ ਕੇ ਵੀ ਜਿੰਮ 'ਚ ਪੈਸੇ, ਘਰੇ ਆਪਾਂ ਸਾਰਾ ਵਰਕਆਊਟ ਕਰਨਾ, ਠੀਕ ਹੈ। ਘਰ ਦਾ ਸਾਦਾ ਖਾਣਾ, ਉਹਦੇ ਨਾਲ ਹੀ ਆਪਾਂ ਵੇਟ ਘਟਾਉਣਾ, ਠੀਕ ਹੈ ਜੀ। ਜੇ ਕਿਸੇ ਵੀਰ ਨੂੰ, ਆਪਣੀਆਂ ਭੈਣ ਨੂੰ ਵੀਡੀਓ ਵਧੀਆ ਲੱਗਦੀ ਆ, ਵੀਡੀਓ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਧੰਨਵਾਦ ਜੀ।